Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ ਖਾਲਸਾ ਕੋ ਐਜੂਕੇਸ਼ਨ ਸੀਨੀਅਰ ਸੈਕੰਡਰੀ ਸਕੂਲ ਬੱਡੋਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸਕੂਲ ਦੀ ਚਾਰ ਦੀਵਾਰੀ ਦੀ ਕੰਧ ਬਹੁਤ ਖਸਤਾ ਹੋ ਚੁੱਕੀ ਸੀ। ਇਸ ਸੰਬੰਧੀ ਐਮਪੀ ਡਾਕਟਰ ਰਾਜਕੁਮਾਰ ਜੀ ਨੇ ਗ੍ਰਾਂਟ ਜਾਰੀ ਕੀਤੀ ਸੀ ਅਤੇ ਪੰਦਰਾਂ ਅਗਸਤ ਨੂੰ ਡਾਕਟਰ ਇਸ਼ਾਂਕ ਕੁਮਾਰ ਐਮਏ ਚੱਬੇਵਾਲ ਜੀ ਵੱਲੋਂ ਖਾਲਸਾ ਕੋ ਐਜੂਕੇਸ਼ਨ ਸੀਨੀਅਰ ਸੈਕੰਡਰੀ ਸਕੂਲ ਬੱਡੋਂ ਵਿਖੇ ਪੰਦਰਾਂ ਅਗਸਤ ਤੇ ਝੰਡਾ ਲਹਿਰਾਉਣ ਉਪਰੰਤ ਸਕੂਲ ਦੀ ਕੰਧ ਦਾ ਨੀਂਹ ਪੱਥਰ ਵੀ ਰੱਖਿਆ ਗਿਆ। ਇਸ ਸੰਬੰਧੀ ਅੱਜ ਸਕੂਲ ਦੇ ਪ੍ਰਿੰਸੀਪਲ ਸੁਖਿੰਦਰ ਸਿੰਘ ਜੀ ਅਤੇ ਬੱਡੋਂ ਦੇ ਅਤੇ ਬੱਡੋਂ ਪਿੰਡ ਦੇ ਸਰਪੰਚ ਬਲਵਿੰਦਰ ਸਿੰਘ ਜੀ, ਰਿਟਾਇਰਡ ਪ੍ਰਿੰਸੀਪਲ ਜਗਮੋਹਨ ਸਿੰਘ ਡਾਂਡੀਆਂ ਅਤੇ ਮੈਨੇਜਮੈਂਟ ਦੇ ਮੈਨੇਜਰ ਤਰਸੇਮ ਸਿੰਘ ਜੀ ਡਾਂਡੀਆਂ ਵੱਲੋਂ ਇਸ ਮੌਕੇ ਚੱਲ ਰਹੇ ਕੰਮ ਦਾ ਜਾਇਜ਼ਾ ਲਿਆ ਗਿਆ।
ਮਾਸਟਰ ਪਰਮਜੀਤ ਸਿੰਘ ਜੀ ਸਰਹਾਲਾ ਕਲਾਂ।
ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ ਅਤੇ ਇਸ ਕੰਮ ਸੰਬੰਧੀ ਬਾਕੀ ਪੂਰੀ ਜਾਣਕਾਰੀ ਲੈਂਦੇ ਹਾਂ ਸਕੂਲ ਦੇ ਪ੍ਰਿੰਸੀਪਲ ਸੁਖਿੰਦਰ ਸਿੰਘ ਜੀ ਪਾਸੋਂ। ਸੋ ਦੇਖਦੇ ਰਹੋ Sarab Dharam News channel master Mohan Singh ਡਾਂਡੀਆਂ ਦੇ ਨਾਲ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।
ਸਰ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਸਰ ਜੀ, ਜੋ ਖਾਲਸਾ ਕੋ ਐਜੂਕੇਸ਼ਨ ਸੀਨੀਅਰ ਸੈਕੰਡਰੀ ਸਕੂਲ ਬੱਡੋਂ, ਜ਼ਿਲ੍ਹਾ ਹੁਸ਼ਿਆਰਪੁਰ, ਸੋ ਜੀ ਦਿਨੋਂ ਬ ਦਿਨ ਤਰੱਕੀਆਂ ਦੇ ਰਾਹ ਤੇ ਹੋਰ ਅੱਗੇ ਵਧ ਰਿਹਾ, ਕਿਉਂਕਿ ਤਰੱਕੀਆਂ ਚਲੋ ਸ਼ੁਰੂ ਤੋਂ ਸੀਗਾ ਸਕੂਲ ਇਹ, ਤੇ ਹੋਰ ਵੀ ਤਰੱਕੀ ਦੀਆਂ ਉਲਾਂਘਾਂ ਪੁੱਟ ਰਿਹਾ। ਸੋ ਅੱਜ ਇਹ ਚਾਰ ਦੀਵਾਰੀ ਹੋ ਰਹੀ ਆ ਤੇ ਇਹਦੇ ਵਿੱਚ ਕਿਹਨਾਂ ਦਾ ਸਹਿਯੋਗ ਜ਼ਿਆਦਾ?
ਸਭ ਤੋਂ ਪਹਿਲਾਂ ਤਾਂ ਧੰਨਵਾਦ Sarab Dharam News ਚੈਨਲ ਦਾ, ਮਾਸਟਰ ਮੋਹਨ ਜੀ, ਜਿਹੜੀ ਸਾਰੀ ਸਾਡੀ ਸਕੂਲ ਦੀ ਐਕਟੀਵਿਟੀ ਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕਰਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਂਦੇ ਆ। ਅੱਜ ਪੰਦਰਾਂ ਅਗਸਤ ਦੇ ਦਿਹਾੜੇ ਦੇ ਉੱਤੇ ਡਾਕਟਰ ਇਸ਼ਾਂਕ ਕੁਮਾਰ ਐਮਐਲਏ ਚੱਬੇਵਾਲ ਜੀ ਨੇ ਤਿਰੰਗਾ ਝੰਡਾ ਲਹਿਰਾਉਣ ਉਪਰੰਤ ਇਸ ਕੰਧ ਦਾ ਰੀਬਨ ਕੱਟ ਕੇ ਨੀਂਹ ਪੱਥਰ ਰੱਖਿਆ। ਅਸੀਂ ਪਿਛਲੇ ਸਾਲ ਐਮਪੀ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨ ਆਏ ਸੀ, ਤਾਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਡੀ ਬਾਉਂਡਰੀ ਵਾਲ ਦੀ ਹਾਲਤ ਬਹੁਤ ਖਸਤਾ ਆ, ਤਾਂ ਉਹਨਾਂ ਨੇ ਸੱਤ ਲੱਖ ਰੁਪਏ ਦੀ ਰਕਮ ਐਮਪੀ ਫੰਡ ਦੇ ਵਿੱਚੋਂ ਜਾਰੀ ਕੀਤੀ ਤੇ ਉਸ ਦਾ ਅੱਜ ਉਦਘਾਟਨ ਉਹਨਾਂ ਦੇ ਹੋਣਹਾਰ ਸੁਪੁੱਤਰ ਡਾਕਟਰ ਇਸ਼ਾਂਕ ਕੁਮਾਰ ਐਮਐਲਏ ਚੱਬੇਵਾਲ ਨੇ ਕੀਤੀ ਹੈ। ਇਸ ਦੇ ਵਿੱਚ ਪ੍ਰਿੰਸੀਪਲ ਇਕੱਲਾ ਕੁਝ ਨਹੀਂ ਕਰਦਾ, ਇਸ ਦੇ ਵਿੱਚ ਮੈਨੇਜਮੈਂਟ ਦੇ ਪ੍ਰਧਾਨ ਸਰਦਾਰ ਨਵਤੇਜ ਸਿੰਘ ਜੀ ਬਿੱਲਾ, ਮੈਨੇਜਰ ਤਰਸੇਮ ਸਿੰਘ ਜੀ ਡਾਂਡੀਆਂ ਤੇ ਪ੍ਰਿੰਸੀਪਲ ਜਗਮੋਹਨ ਸਿੰਘ ਜੀ ਹਰ ਵੇਲੇ ਸਾਡਾ ਸਾਥ ਦਿੰਦੇ ਆ ਤੇ ਨਾਲ ਸਰਪੰਚ ਸਾਹਿਬ ਦਾ ਸਾਡੇ ਉੱਤੇ ਬਹੁਤ ਮਿਹਰ ਭਰਿਆ ਹੱਥ ਹੈ ਡਾਕਟਰ ਬਲਵਿੰਦਰ ਸਿੰਘ ਜੀ। ਇਹ ਇੱਕ ਟੀਮ ਵਰਕ ਹੈ ਜੀ। ਜਦ ਤੱਕ ਇਹ ਟੀਮ ਵਰਕ ਅਸੀਂ ਇਕੱਠੇ ਮਿਲ ਕੇ ਨਹੀਂ ਚੱਲਦੇ, ਕੋਈ ਵੀ ਕੰਮ ਨਹੀਂ ਹੁੰਦਾ। ਹਾਂ, ਮੈਂ ਕੋਸ਼ਿਸ਼ ਕਰਦਾ ਸਾਰਿਆਂ ਦਾ ਸਾਥ ਮਿਲਦਾ, ਇਲਾਕੇ ਦਾ, ਨਗਰ ਪਿੰਡ ਬੱਡੋਂ ਦਾ, ਪੂਰੇ ਸਟਾਫ ਦਾ, ਵਿਦਿਆਰਥੀਆਂ ਦਾ, ਤਾਂ ਇੱਕ ਸਕੂਲ ਜਿਹੜਾ ਆ ਦੇ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਵੱਲ ਵਧ ਰਿਹਾ ਜੀ।